ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਵੀਰਾਂ ਦੇ ਜਾਨਵਰ ਠੀਕ ਨੇ? ਲਓ ਜੀ, ਆਪਾਂ ਅੱਜ ਚੱਲੇ ਆ ਪਟਿਆਲੇ ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਥੋੜਾ ਜਿਹਾ ਵਿਊ ਦਿਖਾ ਦਈਏ ਆਪਣੇ ਸੈਟਅਪ ਦਾ। ਤੇ ਆ ਦੇਖੋ, ਆਪਾਂ ਅੱਜ ਬਈ ਪਟਿਆਲੇ ਜਾ ਰਹੇ ਹਾਂ ਤੇ ਆਹ ਕਲੋਨੀ ਵਾਸਤੇ ਚਾਰ ਪੰਜ ਨਰ ਲੈ ਕੇ ਆਵਾਂਗੇ ਆਪਾਂ। ਤੇ ਸਪੈਂਗਲ ਚ ਮਿਲ ਲੱਗੇ ਤਾਂ ਸਪੈਂਗਲ ਲਿਆਵਾਂਗੇ, ਨਹੀਂ ਆਪਾਂ ਰਿਸੈਸਿਵ ਪਾਈਡ ਲੈ ਕੇ ਆਵਾਂਗੇ, ਇਹਦੇ ਵਰਗੇ ਕਲਰ ਲੈ ਕੇ ਆਵਾਂਗੇ, ਆ ਜੋੜੇ ਵਰਗੇ ਹੈ ਜੇ ਕਲਰ ਲੈ ਕੇ ਆਵਾਂਗੇ ਆਪਾਂ। ਰਿਸੈਸਿਵ ਪਾਈਡ ਲੈ ਕੇ ਆਵਾਂ ਜਿਹੜਾ ਮੇਲ ਆ, ਪਰ ਲਿਆਉਣੇ ਸਾਰੇ ਬਾਈ ਮੇਲ ਨੇ, ਫੀਮੇਲ ਆਪਣੇ ਕੋਲ ਐਕਸਟਰਾ ਨੇ ਨਾ ਕਲੋਨੀ 'ਚ, ਤੇ ਉਹਦੇ ਵਾਸਤੇ ਆਪਾਂ ਨੇ ਮੇਲ ਲੈ ਕੇ ਆਣੇ ਨੇ। ਤੇ ਜੇ ਉੱਥੋਂ ਵਧੀਆ ਕੁਆਲਿਟੀ ਦੇ ਆਪਾਂ ਨੂੰ ਮੇਲ ਮਿਲ ਗਏ ਤਾਂ ਲਿਆਵਾਂਗੇ। ਨਾਲ ਉੱਥੇ ਆਪਾਂ ਜਾਵਾ ਸੇਲ ਕਰਨੀਆਂ ਨੇ ਕੁਲਦੀਪ ਬਾਈ ਦੀਆਂ, ਤੇ ਉਹ ਜਾਵਾ ਸੇਲ ਕਰਕੇ ਉਸ ਤੋਂ ਬਾਅਦ ਆਪਾਂ ਉੱਥੋਂ ਇੱਕ ਅੱਧੀ ਫੀਮੇਲ ਜਾਵਾ ਦੀ ਖਰੀਦ ਲਾਂਗੇ ਕੁਲਦੀਪ ਵਾਸਤੇ, ਤੇ ਵਧੀਆ ਪੇਅਰ ਲੈ ਕੇ ਆਵਾਂਗੇ ਉਹਦੇ ਵਾਸਤੇ ਵੀ, ਉਹਨੇ ਵੀ ਲੈਣੇ ਨੇ। ਤੇ ਜੋ ਆਪਾਂ ਨੂੰ ਉੱਥੇ ਮਿਲੂਗਾ ਆਪਾਂ ਤੁਹਾਨੂੰ ਦਿਖਾਵਾਂਗੇ। ਓਕੇ ਜੀ, ਬਣੇ ਰਹੋ ਵੀਡੀਓ 'ਚ। ਤੇ
ਆਪਾਂ ਕਰਦੇ ਆ ਬਾਈ ਹੁਣ ਪਟਿਆਲੇ ਦੀ ਤਿਆਰੀ। ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਆਹ ਜੋੜੇ ਦਿਖਾਦਾ। ਇਹ 'ਚ ਬਾਈ ਆਪਾਂ ਨੇ ਜਿਹੜਾ ਆਫਲਾਈਨ ਦਾ ਬਲੂ ਸੀਰੀਜ਼ ਦਾ ਮੇਲ ਆਇਆ ਤੀ ਯੈਲੋ ਫੇਸ 'ਚ, ਤੇ ਉਹ ਜੋੜਾ ਆਪਾਂ ਨੇ ਕੱਢਤਾ, ਇਹ 'ਚ ਸਪੈਂਗਲ ਦਾ ਜੋੜਾ ਕਰਤਾ, ਤੇ ਇੱਕ ਰੈਂਬੋ ਤੇ ਸਪੈਂਗਲ ਦਾ ਨਰ ਜੋੜਾ ਗਾ, ਤੇ ਇੱਕ ਪਿਓਰ ਸਪੈਂਗਲ ਦਾ ਜੋੜਾ ਇਹ 'ਚ ਇਹ ਸ਼ਿਫਟ ਕਰਤੇ। ਤੇ ਜਿਹੜਾ ਰੈਂਬੋ ਦਾ ਆਪਾਂ ਨੇ ਉਹ ਬਲੂ ਸੀਰੀਜ਼ ਦਾ ਜੋੜਾ ਲਾਇਆ ਤੇ ਰੈਂਬੋ ਦੀ ਫੀਮੇਲ ਨਾਲ, ਉਹ ਸਾਹਮਣੇ ਆ ਫਿਰਦਾ, ਆ ਮੇਲ ਆ ਬਾਈ। ਆਹ ਕੁੱਜੇ 'ਚ ਉਹਨੇ ਆਂਡੇ ਧਰ ਲਏ ਤੁਹਾਨੂੰ।
ਲਓ ਜੀ, ਆਪਾਂ ਚੱਲਦੇ ਹਾਂ ਹੁਣ ਪਟਿਆਲੇ ਤੇ ਕੁਲਦੀਪ ਬਾਈ ਆ ਗਏ ਸੀ ਤੇ ਆ ਜਾਨਵਰ ਨੇ ਇਹ 'ਚ, ਇਹ ਤੁਹਾਨੂੰ ਸ਼ੋਪ ਤੇ ਦਿਖਾਵਾਂਗੇ। ਤੇ ਮੀਂਹ ਪੈ ਰਿਹਾ ਹਲਕਾ ਹਲਕਾ। ਠੀਕ ਹੈ, ਚੱਲੀਏ ਵੀਰੇ? ਚਲੋ ਜੀ, ਚੱਲੀਏ ਆਪਾਂ ਹੁਣ। ਠੀਕ ਹੈ ਜੀ, ਤੁਹਾਨੂੰ ਪਟਿਆਲੇ ਆ ਕੇ ਮਿਲਦੇ ਆ ਤੇ ਥੋੜਾ ਜਿਹਾ ਰਸਤੇ ਦਾ ਵਿਊ ਵੀ ਦਿਖਾਵਾਂਗੇ ਅੱਗੇ। ਤੇ ਮੁਹੱਲੇ ਤੋਂ ਚੱਲਦੇ ਆ, ਆਪਣਾ ਘਰ ਹੈ, ਰੇਹੜੀ ਖੜੀ ਆ, ਤੇ ਆਪਾਂ ਚੱਲਦੇ ਆ ਹੁਣ। ਓਕੇ ਜੀ, ਰੁਕ ਗਏ ਤੀ ਤੇ ਥੋੜਾ ਜਿਹਾ ਦਮ ਦੁਬਾਰਾ ਜਾਨਵਰਾਂ ਨੂੰ ਤੇ ਆਪ ਵੀ ਲੈ ਰਹੇ ਆ। ਤੇ ਇੱਥੇ ਮਾਹੌਲ ਦੇਖੋ, ਰੋਡ ਤੇ ਖੜਿਆ ਤੇ ਮੀਂਹ ਦਾ ਮੌਸਮ ਬਹੁਤ ਸੋਹਣਾ, ਮੀਂਹ ਪੈ ਕੇ ਹਟ ਗਿਆ ਬਾਈ, ਭੂਰ ਤੇ ਭੂਰ ਚ ਆਇਆ ਤੇ ਭਿੱਜੇ ਵੀ ਪਿਆ। ਤੇ ਇੱਧਰ ਮਾਹੌਲ ਬੜਾ ਸੋਹਣਾ ਖੇਤਾਂ ਦਾ, ਇੱਧਰ ਚੈੱਕ ਕਰੋ ਜੀ ਦੇਖੋ। ਤੇ ਪੰਜ ਪੀਸ ਜਾਵਾ ਦੇ ਨੇ ਬਾਈ, ਤਿੰਨ ਸਿਲਵਰ ਦੇ ਨੇ, ਦੋ ਗ੍ਰੇ ਦੇ ਨੇ। ਤੇ ਬਾਕੀ ਤੁਹਾਨੂੰ ਸ਼ੋਪ ਤੇ ਦਿਖਾਵਾਂਗੇ ਇਹਨਾਂ ਦੀ ਕੁਆਲਿਟੀ, ਤੇ ਬਹੁਤ ਸੋਹਣੇ ਕੁਆਲਿਟੀ ਦੇ ਨੇ। ਤੇ ਬਜਰੀ ਨੇ ਤਿੰਨ ਪੀਸ, ਬਜਰੀ ਦੇ ਦੋ ਗ੍ਰੀਨ ਜੇ ਨੇ, ਇੱਕ ਆਫਲਾਈਨ ਦਾ ਤੇ ਇੱਕ ਆਪਣੀ ਨੋਰਮਲ ਬਲੂ ਸੀਰੀਜ਼ ਦਾ ਯੈਲੋ ਫੇਸ ਦਾ ਪੱਠਾ ਜਿਹਾ ਇੱਕ, ਤੇ ਆਹ ਜਾਵਾ ਦੇ ਨੇ। ਤੇ ਬਾਕੀ ਆਪਾਂ ਸ਼ੋਪ ਤੇ ਜਾ ਕੇ ਤੁਹਾਨੂੰ ਦਿਖਾਵਾਂਗੇ। ਥੋੜ੍ਹੀ ਅੱਜ ਕਬੂਤਰਾਂ ਦੀ ਵੀਡੀਓ ਵੀ ਬਣਾਵਾਂਗੇ ਬਾਈ। ਤੇ ਬਾਈ ਕਈ ਵਾਰਾਂ ਦੇ ਮੈਸੇਜ ਆਏ ਹੋਏ ਨੇ, ਕਈ ਵੀਰਾਂ ਦੇ ਮੈਸੇਜ ਆਏ ਹੋਏ ਨੇ ਕਬੂਤਰਾਂ ਤੇ ਵੀਡੀਓ ਬਣਾਓ, ਤੇ ਅੱਜ ਥੋੜੀ ਝਲਕ ਕਬੂਤਰਾਂ ਦੀ ਦਿਖਾ ਦਾਂਗੇ ਆਪਾਂ।
ਜੀ ਆਪਾਂ bird ਮਾਰਕੀਟ ਲਵੇ ਪਹੁੰਚ ਗਏ ਤੇ ਮੋੜ ਮੁੜਾਂਗੇ ਅਗਲਾ।
ਤੇ
ਸਾਰੀਆਂ ਸ਼ੋਪਾਂ ਨੇ ਬਈ ਇਕੱਠੀਆਂ, ਤੇ ਰਾਹੁਲ ਬਾਈ ਦੀ ਸ਼ੋਪ ਤੇ ਜਾਵਾਂਗੇ ਤੇ ਦੇਖਦੇ ਆਂ ਫਿਰ ਫਿਰ ਕੀ ਬਣਦਾ ਆਪਾਂ ਨੂੰ। ਤੇ ਆਹ ਮੋੜ ਮੁੜਾਂਗੇ ਬਾਈ, ਮੋੜ ਮੋੜਨ ਸਾਰੀ ਸਾਰੀਆਂ ਸ਼ੋਪਾਂ ਸਟਾਰਟ ਹੋ ਜਾਂਦੀਆਂ ਨੇ। ਤੇ ਇੱਧਰ ਇੱਧਰ ਸ਼ੋਪਾਂ ਨਹੀਂ ਹੈਗੀਆਂ ਬਈ ਬਰਡਸ ਦੀਆਂ, ਤੇ ਇੱਧਰਲੀ ਸਾਈਡ ਹੀ ਨੇ, ਤੇ ਇੱਧਰਲੀ ਸਾਈਡ ਹੀ ਦੇਖਾਂਗੇ ਆਪਾਂ ਸਾਰਾ।
ਲਓ ਜੀ, ਆਪਣੀ ਪਹਿਲੀ ਸ਼ੋਪ ਆਪਣੀ ਇੱਥੇ, ਉਹਦੇ ਪੇਜਣ ਬੈਠੇ ਨੇ ਤੇ ਆ ਫੈਂਸੀ ਮੁਰਗੇ ਤੇ ਕੋਈ ਚਿਕਸ ਬੈਠੇ ਨੇ, ਦੇਸੀ ਮੁਰਗੇ ਅਤੇ ਚਕੋਰਾਂ ਵੀ ਬੈਠੀਆਂ ਨੇ। ਤੇ ਆ ਕੇ ਰੇਟ ਪਤਾ ਕਰਦੇ ਆ ਆਪਾਂ। ਪਹਿਲਾਂ ਰਾਹੁਲ ਬਾਈ ਦੀ ਸ਼ੋਪ ਤੇ ਚੱਲਦੇ ਆ। ਤੇ ਆ ਦੇਖੋ ਪਿੰਜਰੇ ਰੱਖੇ, ਦੇਖੋ ਬਜਰੀ ਦਾ ਸਟਾਕ ਵੀ ਪਿਆ, ਡਾਇਮੰਡ ਅਪ ਵੀ ਪਈਆਂ ਨੇ ਬਾਈ ਤੇ ਕੋਕਟਲ ਵੀ ਪਏ ਨੇ। ਤੇ ਚੱਲਦੇ ਆਪਾਂ, ਦੇਖਦੇ ਆ ਕੀ ਗੱਲਬਾਤ ਆ। ਡਾਇਮੰਡ ਉਹਦਾ ਅਡਲਟ ਮੇਲ ਪਿਆ ਬਾਈ ਸਾਹਮਣੇ। ਤੇ ਇੱਧਰ ਕੁਛ ਕੁ ਪੀਜਨ ਨੇ ਬਾਈ, ਦੇਖੋ ਕਬੂਤਰ ਕਿੰਨੇ ਨੇ ਇੱਧਰ। ਤੇ ਅੱਜ ਕਬੂਤਰਾਂ ਦੀ ਵੀ ਥੋੜੀ ਜਿਹੀ ਵੀਡੀਓ ਬਣਾਵਾਂਗੇ ਤੇ ਨਸਲ ਵਾਲੀ ਪੁੱਛਾਂਗੇ। ਤੇ ਰਾਹੁਲ ਬਾਈ ਦਾ ਸਟਾਕ ਉਹ ਆ ਗਿਆ, ਸ਼ੋਪ ਤੇ ਆ ਗਏ ਰਾਹੁਲ ਬਾਈ ਦੀ। ਤੇ ਤੇ ਪੁੱਛਦੇ ਆ ਰਾਹੁਲ ਬਾਈ ਨੂੰ ਕੀ ਗੱਲਬਾਤ ਆ। ਇੱਧਰ ਕੁਛ ਡੋਗ ਨੇ, ਇੱਧਰ ਬਜਰੀ ਦਾ ਸਟਾਕ ਪਿਆ। ਤੇ ਆਹ ਦੇਖੋ ਕਬੂਤਰ, ਲਾ ਲਓ ਰੀ ਲਾ ਲਓ ਇੱਕ ਸਾਈਡ ਤੇ। ਆਹ ਤੇ ਚੂਚੇ ਚਾਚੇ ਨੇ, ਉਹ ਉਹ ਖੜਾ ਤੁਹਾਡੇ ਵਾਲੇ ਕੰਮ ਦੀ ਚੀਜ਼ ਨੇ। ਆਹ ਪੇਜਨ ਨੇ। ਲੋ ਜੀ, ਆਪਾਂ ਰਾਹੁਲ ਬਾਈ ਦੀ ਸ਼ੋਪ ਤੇ ਪਹੁੰਚ ਗਏ ਤੇ ਸਾਹਮਣੇ ਰਾਹੁਲ ਬਾਈ ਦੀ ਸ਼ੋਪ ਹੈ। ਤੇ ਚੱਲਦੇ ਆਂ। ਤੇ ਕੁਲਦੀਪ ਬਾਈ ਨੇ ਉਹ ਰੋਕ ਰੋਕ ਲਿਆ ਉੱਥੇ ਮੋਟਰਸਾਈਕਲ ਤੇ ਸਾਰੇ ਇਹ ਕਬੂਤਰ ਬਾਈ ਦੇ ਨੇ ਰਾਹੁਲ ਦੇ। ਲੋ ਜੀ, ਆਪਾਂ ਹੁਣ ਪਹਿਲਾਂ ਸ਼ੌਂਕ ਕਰਾਣਾ ਬਜਰੀ ਦਾ। ਤੇ ਨੀਚੇ ਵੀ ਬਜਰੀ ਆ ਬਾਈ, ਦੇਖੋ ਕਿੰਨੇ ਸੋਹਣੇ ਅਡਲਟ ਪੀਸ ਨੇ। ਤੇ ਕੇ ਦਾ ਸਟਾਕ ਵੀ ਆਇਆ ਹੋਇਆ ਤੇ ਆਹ ਫਿਸ਼ ਦਾ ਸਟਾਕ ਆ ਮੱਛੀਆਂ ਦਾ। ਤੇ ਆਹ ਕੁਛ ਮੈਨੂੰ ਲੱਗਦਾ ਕਬੂਤਰ ਸੇਲ ਹੋ ਗਏ। ਤੇ ਆਹ ਪੀਸ ਬੈਠੇ ਨੇ ਜਾਵਾ ਦੇ ਬਾਈ, ਤੇ ਜਾਵਾ ਵੀ ਬੈਠੀ ਆ ਤੇ ਜੈਬਰਾ ਫਿੰਚ ਵੀ ਬੈਠੀ ਆ। ਤੇ ਜਾਵਾ ਫਿੰਚ ਲੈ ਲੌਂਗ ਟਾਈਮ ਦਾ ਵੀ ਪੀਸ ਬੈਠਾ ਬਈ ਇੱਕ। ਚਲੋ ਜੀ, ਆ ਲੋ ਜੀ। ਹੋਰ ਜੀ ਰਾਹੁਲ ਬਾਈ ਜੀ, ਕੀ ਹਾਲ ਨੇ ਜੀ? ਐਨ ਵਧੀਆ ਜੀ। ਹੋਰ ਠੀਕ ਠਾਕ ਹੋ ਜੀ? ਐਨ ਕਿਵੇਂ ਚੱਲ ਰਹੀ ਕੰਮ ਕਾਰ? ਵਧੀਆ ਚੱਲ ਰਹੀ, ਠੀਕ ਹੈ ਜੀ। ਪੜਨ ਇੱਧਰ ਤੇ ਆ ਬਜਰੀ ਦਾ ਸਟਾਕ ਆ। ਲੋ ਜੀ, ਕਬੂਤਰਾਂ ਦਾ ਕਹਿ ਰਹੇ ਤੇ ਕਬੂਤਰ ਦਿਖਾਉਣਾ ਤੁਹਾਨੂੰ ਆਪਾਂ। ਆਹ ਲੋ ਜੀ ਕਬੂਤਰ, ਇਹ ਉੱਪਰਲੇ ਲੱਠੇ ਨੇ ਮੈਨੂੰ ਲੱਗਦਾ। ਲੋ ਜੀ, ਨੀਚੇ ਹੈਗੇ ਨੇ ਸੀਲ ਕਬੂਤਰ। ਲੋ ਜੀ, ਸ਼ੌਂਕ ਕਰੋ ਫਿਰ। ਤੇ ਅੱਜ ਕਬੂਤਰਾਂ ਤੇ ਹੀ ਬਣਾ ਰਿਹਾ ਥੋੜਾ ਜਿਹਾ ਬਲੋਕ ਆਪਾਂ। ਤੇ ਦੇਖੋ ਕੁਆਲਿਟੀ ਚੈੱਕ ਕਰੋ। ਵੀਰੇ, ਕੀ ਪ੍ਰਾਈਸ ਚ ਨੇ ਇਹ?
ਛੇ ਸੌ ਰੁਪਏ ਜੋੜਾ ਵੀਰੇ।
ਛੇ ਸੌ ਰੁਪਏ ਜੋੜਾ ਵੀਰੇ, ਠੀਕ ਹੈ ਜੀ। ਆ ਲੋ ਜੀ, ਛੇ ਸੌ ਰੁਪਏ ਦਾ ਜੋੜਾ ਵੀਰੇ। ਜਿਹੜੇ ਵੀਰ ਨੂੰ ਚਾਹੀਦੇ ਨੇ ਤਾਂ ਉਰੇ ਜ਼ਰੂਰ ਆਈਓ। ਤੇ ਇੱਧਰ ਬੱਸ ਸਟੈਂਡ ਦਾ ਗੇਟ ਆ, ਬੈਕ ਸਾਈਡ ਵਾਲਾ ਗੇਟ ਆ ਇੱਧਰ। ਤੇ ਆ ਇੱਧਰ ਸਿੱਧੀ ਦੁਕਾਨ ਆ ਵੀਰੇ। ਤੇ ਦੁਕਾਨ ਦਾ ਚਲੋ ਬੋਰਡ ਤਾਂ ਨਹੀਂ ਹੈਗਾ, ਬਿਲਕੁਲ ਸਿੱਧੇ ਛੇ ਸੌ ਰੁਪਏ ਰੇਟ ਚੱਲ ਰਿਹਾ ਸੀਲ ਦਾ। ਤੇ ਬਾਕੀ ਲੱਠਿਆਂ ਦਾ ਤੁਹਾਨੂੰ ਪਤਾ ਹੀ ਹੈ, ਲੱਠਿਆਂ ਦਾ ਰੇਟ ਅਲੱਗ-ਅਲੱਗ ਹੁੰਦਾ ਬਾਈ।
ਠੀਕ ਹੈ ਜੀ, thank you ਵੀਰੇ। ਆਇਓ ਜੀ ਅੱਗੇ, ਆਲੀ ਸ਼ੋਪ ਤਾਂ ਬੰਦ ਆ ਨਾ, ਚਲੋ ਇੱਧਰ ਚੱਲਦੇ ਆ। ਕਬੂਤਰ ਇੱਧਰ ਵੀ ਬੈਠੇ ਨੇ, ਸਾਹਮਣੇ ਵੀ ਬੈਠੇ ਨੇ ਬਾਈ ਕਬੂਤਰ, ਤੇ ਇਹ ਨੇ ਬਾਈ ਜ਼ਿਆਦਾਤਰ ਤਾਂ ਉਰੇ। ਤੇ ਚੱਲਦੇ ਆ ਆਪਾਂ ਅੱਗੇ। ਆਜੋ ਰਾਹੁਲ ਬਾਈ ਦੇ ਸ਼ੌਂਕ ਕਰਾਨਾ ਲੱਠਿਆਂ ਦਾ, ਤੇ ਬੜੇ ਸੋਹਣੇ ਕਬੂਤਰ ਨੇ ਇੱਥੇ ਵੀ ਲੱਠੇ। ਆਹ ਦੇਖੋ ਰਾਹੁਲ ਬਾਈ ਦੇ ਲੱਠੇ ਕਬੂਤਰ। ਲੋ ਜੀ, ਲੱਠਿਆਂ ਦਾ ਸ਼ੌਂਕ ਕਰੋ ਜੀ। ਆਹ ਜੀ ਲੱਠੇ, ਤੇ ਇਹ 'ਚ ਲਕਾ ਵਗੈਰਾ ਹੈ ਨਹੀਂ, ਲੱਕੇ ਦੀ ਫੀਮੇਲ ਦੀ ਲੋੜ ਤੀ ਆਪਾਂ ਨੂੰ ਵੀ। ਆਹ ਲਓ ਜੀ, ਆਹ ਬੈਠੇ ਨੇ ਬਾਈ, ਇਹ ਬਾਈ ਲੱਠੇ ਨੇ, ਵਿੱਚ ਸੇਲ ਵੀ ਨੇ। ਤੇ ਚਲੋ ਜੀ ਆਪਾਂ ਅੱਗੇ ਦੇਖਦੇ ਹਾਂ, ਤੇ ਰਾਹੁਲ ਬਾਈ ਤੋਂ ਤਾਂ ਬਾਅਦ ਚ ਪਤਾ ਕਰ ਲਾਂਗੇ ਕੀ ਪ੍ਰਾਈਸ ਚੱਲ ਰਿਹਾ। ਆਇਆ ਵੀਰੇ। ਤੇ ਇੱਧਰ ਬਾਈ ਪਿੰਜਰਿਆਂ ਦਾ ਲੋਟ ਹੈ, ਛੋਟੇ ਪਿੰਜਰੇ ਨੇ, ਤੇ ਇੱਕ ਬਜਰੀ ਦਾ ਜੋੜਾ ਪਾਇਆ ਹੋਇਆ, ਤੇ ਨੋਰਮਲ ਕਲਰ ਨੇ ਬਲੂ ਦੇ। ਤੇ ਆਪਣਾ ਗੋਲਡਨ ਰਿਟਰੀਵਰ ਆ ਗਿਆ ਆਪਣਾ ਜੋੜਾ ਗਾ। ਤੇ ਆ ਖਰਗੋਸ਼ ਨੇ ਵੀਰੇ, ਰੈਬਿਟ ਬੈਠੇ ਨੇ, ਇੱਧਰ ਵੀ ਨੇ ਛੇ ਸੱਤ ਪੀਸ। ਤੇ ਆ ਗਏ ਭਾਈ ਡੋਗ, ਆਏ ਤੁਸੀਂ ਜਾਣ ਲਿਓ। ਨੀਚੇ ਬਿਗੇਲ ਪੱਗ, ਵੱਡੀ ਫੀਮੇਲ ਬਿਗੇਲ ਦੀ, ਉਹ ਮਿਲਿਆ ਲੈਬਰ ਬੈਠਾ ਬਲੈਕ ਦਾ। ਬਾਕੀ ਆ ਗਏ ਬਈ ਕਬੂਤਰ। ਬਈ ਜ਼ਿਆਦਾਤਰ ਇੱਥੇ ਪਟਿਆਲੇ 'ਚ ਲੱਠੇ ਜ਼ਿਆਦੇ ਹੁੰਦੇ ਨੇ, ਸੀਲ ਬਹੁਤ ਘੱਟ ਨੇ, ਲੱਠਿਆਂ ਦਾ ਸਟੋਕ ਜ਼ਿਆਦੇ ਆ। ਤੇ ਆ ਆਪਣੇ ਚੂਚੇ ਆ ਗਏ ਦੇਸੀ। ਹਾਂ, ਆ ਲਕਾ ਬੈਠਾ ਬਈ, ਥੋੜਾ ਡਾਊਨ ਹੈ ਤਾਂ ਵੀਰੇ। ਆ ਜੀ ਆ ਬੈਠੇ ਚਕੋਰਾਂ ਵੀਰੇ, ਚਕੋਰਾਂ ਆਪਣੀਆਂ ਨੇ ਇਹ। ਤੇ ਆ ਚਕੋਰਾਂ ਦਾ ਕੀ ਪ੍ਰਾਈਸ ਹੈ ਜੀ?
ਸੋਲਾਂ ਸੌ ਦਾ ਜੋੜਾ।
ਸੋਲਾਂ ਸੌ ਦਾ ਜੀ, ਸੋਲਾਂ ਸੌ ਰੁਪਏ ਦਾ ਜੋੜਾ ਵੀਰੇ ਚਕੋਰਾਂ ਦਾ ਇਹ। ਆਜੋ ਵੀਰੇ ਅੱਗੇ ਦੇਖਦੇ ਆਂ, ਤੇ ਅੱਗੇ ਬਜਰੀ ਦਾ ਸਟੋਕ ਦਿਖਾਉਣੇ ਆ ਵੀਰੇ। ਤੇ ਆਹ ਬਜਰੀ ਦਾ ਸਟੋਕ ਹੈ, ਤੇ ਇਹ ਵੀ ਥੋੜ੍ਹੇ ਜਿਹੇ ਸੁਸਤ ਨੇ ਬਾਈ, ਗਿੱਲੇ ਹੋਏ ਪਏ ਨੇ ਬਜਰੀ, ਨਵਾਏ ਲੱਗਦੇ ਨੇ ਬਾਈ ਨੇ। ਤੇ ਕੁਆਲਿਟੀ ਵਿੱਚ ਕਲਰ ਵਧੀਆ ਨੇ, ਸੋਹਣੇ ਨੇ ਕਲਰ ਵਿੱਚ। ਤੇ ਆਹ ਕਾਕਟੇਲ ਦਾ ਪੇਅਰ ਬੈਠਾ ਵੀਰੇ ਇੱਕ ਕਰੀਮ ਦਾ, ਤੇ ਇੱਕ ਡਾਇਮੰਡ ਡੱਬ ਦਾ ਮੇਲ ਬੈਠਾ, ਤੇ ਬਜਰੀ ਬਜਰੀ ਵੀ ਬੈਠਾ ਇੱਧਰ, ਬਜਰੀ ਵੀ ਨੇ ਇੱਧਰ ਛੱਡੇ ਹੋਏ।
ਬਾਜਰੀ ਦਾ ਤਾਂ ਬਾਹਲੇ ਹਾਲਾਤ ਮਾੜੇ ਨੇ।
ਹੂੰ ਹੈਂ ਹੂੰ ਨਵਾਏ ਲੱਗਦੇ ਨੇ ਬਾਈ ਨੇ। ਲੋ ਜੀ, ਬੜੇ ਸੋਹਣੇ ਨੇ। ਤੇ ਆਪਾਂ ਚਕੋਰਾਂ ਦਾ ਅੱਗੇ ਚੱਲਦੇ ਹਾਂ, ਅੱਗੇ ਬਲੌਗ ਸਟਾਰਟ ਕਰਦਾ, ਥੋੜ੍ਹਾ ਜਿਹਾ ਉਰੇ ਰੋਕ ਲਈ ਆਪਾਂ। ਤੇ ਕੋਕਟੇਲ ਦਾ ਕੀ ਪ੍ਰਾਈਸ ਚੱਲ ਰਿਹਾ ਵੀਰੇ ਮਾਰਕੀਟ ਦੇ ਵਿੱਚ? ਅਠਾਈ ਸੌ ਰੁਪਏ ਜੋੜਾ, ਅਠਾਈ ਸੌ ਰੁਪਏ ਜੋੜਾ ਚੱਲ ਰਿਹਾ ਵੀਰੇ ਕੋਕਟੇਲ ਦਾ। ਤੇ ਅਲੱਗ-ਅਲੱਗ ਪ੍ਰਾਈਜ਼ ਆ ਤੇ ਕਲਰ ਤੇ ਹੈ, ਠੀਕ ਹੈ ਨਾ। ਤੇ ਬਾਕੀ ਬਾਈ ਦਾ ਨੰਬਰ ਹੈ, ਸ਼ੋਪ ਦੇ ਉੱਪਰ ਨੰਬਰ ਹੈ। ਤੇ ਤੇ ਵੀ ਕਬੂਤਰ ਬੈਠੇ ਨੇ ਕਾਫੀ ਇਹ 'ਚ ਵੀ, ਜ਼ਿਆਦਾ ਲੱਠਿਆਂ ਦਾ ਕੰਮ ਹੈ ਇੱਧਰ, ਸੀਲ ਦਾ ਥੋੜ੍ਹਾ ਜਿਹਾ ਘੱਟ ਆ ਸਟੋਕ, ਵੇਚ ਜਾਂਦਾ ਸੀਲ ਦਾ। ਤੇ ਆਹ ਆ ਗਏ ਬਾਈ ਆਪਾਂ, ਦੇਖੋ ਮੁਰਗੇ ਬੈਠੇ ਨੇ, ਤੇ ਮੁਰਗੇ ਛੋਟੇ ਚੂਚੇ ਹੀ ਨੇ ਇਹ ਸਾਰੇ, ਇਹ 'ਚ ਵੀ ਬੈਠੇ ਨੇ ਤੇ ਦੇਸੀ ਚੂਚੇ ਨੇ ਵੀਰੇ ਸਾਰੇ। ਤੇ ਆਹ ਬੈਠੇ ਨੇ ਇੱਧਰ ਵੀ ਦੇਸੀ ਵਾਈਟ ਕਲਰ 'ਚ। ਤੇ ਆਹ ਨੀਚੇ ਮੁਰਗਾ ਬੈਠਾ, ਆਹ ਚਕੋਰਾਂ ਨੇ ਬਈ ਪੱਠੇ, ਤੇ ਆਹ ਅਡਲਟ ਨੇ ਬਈ ਉੱਪਰ। ਤੇ ਕਿੱਧਰ ਗਏ ਅੰਕਲ? ਲਓ ਜੀ, ਕਰਦੇ ਆਪਾਂ ਪਤਾ ਤੇ ਦੇਖਦੇ ਹਾਂ। ਥੋੜ੍ਹਾ ਜਿਹਾ ਇੱਥੇ ਹੀ ਰੋਕ ਲਈ ਆਪਾਂ ਵੀਡੀਓ ਬਈ। ਉਹ ਉੱਪਰਲਾ ਇਹ ਪੰਦਰਾਂ ਸੌ ਰੁਪਇਆ, ਨੀਚਲਾ ਹਜ਼ਾਰ ਰੁਪਇਆ। ਇਹ ਥੋੜ੍ਹੇ ਜਿਹੇ ਪੱਠੇ ਨੇ, ਇਹ ਅਡਲਟ ਪੀਸ ਨੇ। ਉਹ ਜੀ ਆਪਾਂ ਹੁਣ ਢਾਬੇ ਤੇ ਰੁਕੇ ਹਾਂ ਤੇ ਚਾਹ ਪੀਂਦੇ ਹਾਂ ਉਰੇ ਢਾਬੇ ਤੇ। ਤੇ ਜਿੱਥੇ ਪਹਿਲਾਂ ਰੁਕੇ ਤੀ ਆਪਾਂ, ਉਰੇ ਬੱਤਖਾਂ ਵੀ ਦਿਖਾਈਆਂ ਤੁਹਾਨੂੰ। ਇਸ ਵਾਰੀ ਬੱਤਖਾਂ ਹੈ ਨਹੀਂ ਉਰੇ, ਸ਼ੋਅ ਨਹੀਂ ਹੋ ਰਹੀਆਂ। ਤੇ ਆਪਾਂ ਉਰੇ ਬਹਿੰਦੇ ਹਾਂ। ਇਹਦੇ ਪੀਸ ਵੀ ਹੋਰ ਪਾ ਲਏ ਸੀ ਬਈ ਆਪਾਂ ਨੇ ਵਿੱਚ, ਤੇ ਇੱਕ ਡਾਇਮੰਡ ਆ ਉਹਦਾ ਵੀ ਪਾ ਲਿਆ ਤੀ ਪੀਸ ਆਪਾਂ ਨੇ। ਤੇ ਆਹ ਦੇਖੋ ਆਪਣਾ ਡਾਇਮੰਡ ਆ ਉਹਦਾ ਪੀਸ ਵਿੱਚ। ਲਓ ਜੀ, ਆਹ ਦੇਖੋ। ਤੇ ਮੇਲ ਪਾ ਲਿਆ ਸੀ ਇੱਕ ਐਕਸਟਰਾ, ਇੱਕ ਫੀਮੇਲ ਆਪਾਂ ਸੰਗਰੂਰ ਤੋਂ ਪਤਾ ਕਰਦੇ ਹਾਂ, ਜੋੜਾ ਡਾਇਮੰਡ ਆ ਉਹਦਾ ਹੋ ਜਾਊਗਾ। ਤੇ ਇਹ ਸਪੈਂਗਲ ਦਾ ਮੇਲ ਆ ਬਈ, ਇੱਕ ਫੀਮੇਲ ਜੈਬਰਾ ਜੈਬਰਾ ਫਿੰਚ ਦੀ ਲੈਤੀ ਹੈ ਨਾ, ਜਾਵਾ ਦੀ ਸੱਚ, ਸੋਰੀ। ਤੇ ਇੱਕ ਬਟੇਰਾ, ਬਾਕੀ ਸਭ ਬਜਰੀ ਦਾ ਸਟਾਕ ਆ। ਤੇ ਆਪਾਂ ਢਾਬੇ ਤੇ ਖੜ੍ਹੇ ਹਾਂ, ਉਰੇ ਬੱਤਖਾਂ ਹੈ ਨਹੀਂ ਬਈ ਇਸ ਵਾਰੀ। ਤੇ ਚਾਹ ਪੀਂਦੇ ਹਾਂ, ਫਿਰ ਚੱਲਦੇ ਹਾਂ। ਤੇ ਇੱਧਰ ਮਾਹੌਲ ਦੇਖ ਲਓ, ਮੌਸਮ ਬਿਲਕੁਲ ਸਾਫ਼ ਹੋ ਗਿਆ। ਤੇ ਬਾਕੀ ਆਪਾਂ ਘਰੇ ਜਾ ਕੇ ਮਿਲਦੇ ਹਾਂ। ਓਕੇ ਜੀ। ਲੋ ਜੀ, ਆਪਾਂ ਘਰੇ ਪਹੁੰਚ ਗਏ। ਤੇ ਆਹ ਕੁਆਲਿਟੀ ਆ ਬਈ ਦੇਖੋ। ਤੇ ਇੱਕ ਡਾਇਮੰਡ ਦਾ ਮੇਲ ਆ, ਇੱਕ ਪੀਸ, ਜੋੜਾ ਨਹੀਂ ਮਿਲਿਆ ਬਈ, ਇੱਕ ਪੀਸ ਹੀ ਮਿਲਿਆ ਸੀ। ਤੇ ਆਹ ਦੇਖੋ ਰੇਨਬੋ ਦਾ ਮੇਲ ਆ ਤੇ ਬਲੂ ਸੀਰੀ ਦੀ ਯੈਲੋ ਗੋਲਡ ਫੇਸ ਚ ਤੇ ਫੀਮੇਲ ਆ, ਇੱਕ ਇਹ ਜੋੜਾ ਗਾ। ਤੇ ਇੱਕ ਜਾਵਾ ਦੀ ਫੀਮੇਲ ਲੈਤੀ ਆ ਬਈ ਐਕਸਟਰਾ, ਇਹ ਤਾਂ ਲੈਤੀ ਆ ਵੀਰੇ ਬਲੱਡ ਲਾਈਨ ਚੇਂਜ ਕਰਨ। ਤੇ ਇੱਕ ਬਟੇਰਾ ਬਈ। ਤੇ ਆਹ ਪੀਸ ਲੈ ਕੇ ਆਏ ਆਪਾਂ, ਤੇ ਇਹਦੇ ਕੁਲਦੀਪ ਬਾਈ ਦੇ ਨੇ ਇਹ ਆਪਣਾ ਬਟੇਰ ਤੇ ਡਾਇਮੰਡ ਆ ਉਹਦਾ ਪੀਸ ਆ, ਬਾਕੀ ਕੁਲਦੀਪ ਬਾਈ ਦਾ ਸਾਰਾ ਬਜਰੀ ਦਾ ਸਟਾਕ ਤੇ ਜਾਵਾ ਦਾ। ਤੇ ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ ਕਿਵੇਂ ਲੱਗੇ। ਬਾਕੀ ਬਾਈ ਕਬੂਤਰਾਂ ਦੀ ਵੀਡੀਓ ਆਪਾਂ ਨੇ ਬਣਾ ਲਈ ਸੀ, ਤੇ ਸਾਰੇ ਉੱਥੇ ਲੱਠੇ ਹੀ ਨੇ ਜ਼ਿਆਦਾਤਰ, ਤਾਂ ਲੱਠਿਆਂ ਦਾ ਹੀ ਵਾਲਾ ਸਟਾਕ ਦੀ ਬਾਈ। ਤੇ ਸੀਲ ਦਾ ਥੋੜ੍ਹਾ ਜਿਹਾ ਸਟਾਕ ਹੈ ਨਹੀਂ ਸੀ, ਲੱਠਾ ਹੀ ਜ਼ਿਆਦਾ ਸੀ ਸਾਰੇ ਪਾਸੇ। ਤੇ ਆਪਾਂ ਸਾਈਡ ਬਾਕੀ ਬਹੁਤ ਸੋਹਣਾ ਮੌਸਮ ਸੀ, ਤੁਹਾਨੂੰ ਪਤਾ ਹੀ ਆ ਮੀਂਹ ਵਾਲਾ ਠੰਡਾ ਠੰਡਾ ਮੌਸਮ। ਤੇ ਇੱਧਰੋਂ ਆਪਣੇ ਜੋੜੇ ਲੱਗੇ ਹੋਏ ਨੇ ਇੱਧਰ ਨੇ, ਤੇ ਇੱਧਰ ਆ ਡਾਇਮੰਡ ਆ ਉਹਦਾ ਆਪਣਾ ਪੇਅਰ ਆਂਡੇ ਤੇ ਬੈਠਾ, ਤੇ ਆਹ ਕੋਕਟੇਲ ਦਾ। ਇਹਨਾਂ ਨੂੰ ਆਪਾਂ ਹੁਣ ਦਾਣਾ ਧਰਦੇ ਹਾਂ ਬਾਈ, ਡਿਵੋਰਮਿੰਗ ਇਹਨਾਂ ਨੂੰ ਅੱਜ ਡਿਵੋਰਮਿੰਗ ਕਰਵਾਈ ਸੀ। ਤੇ ਹੁਣ ਇਹਨਾਂ ਨੂੰ ਦਾਣਾ ਧਰਦੇ ਹਾਂ ਆਪਾਂ। ਤੇ ਦਾਣਾ ਪਹਿਲਾਂ ਕੱਢ ਕੇ ਕੱਢ ਕੇ ਬਾਗੇ ਸੀ ਆਪਾਂ, ਤੇ ਉਹ ਲੇਟ ਹੋਏ ਥੋੜ੍ਹਾ ਜਿਹਾ। ਇੱਧਰ ਆਪਣਾ ਪੇਅਰ ਬੈਠੇ ਨੇ। ਓਕੇ ਜੀ, ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਜੀ, ਧੰਨਵਾਦ। ਅਗਲੀ ਵੀਡੀਓ 'ਚ ਆਪਾਂ ਫਿਰ ਮਿਲਾਂਗੇ।